ਹੁਣ ਇਹ ਪੰਜ ਤੱਤ ਸਾਡੇ 'ਚ ਵੀ ਪ੍ਰਧਾਨ ਹੈ। ਕੋਈ ਕਿਸੇ 'ਚ ਅੱਗ ਜ਼ਿਆਦਾ ਹੈ, ਕਿਸੇ 'ਚ ਧਰਤੀ ਤੱਤ ਜ਼ਿਆਦਾ ਹੈ, ਕਿਸੇ 'ਚ ਹਵਾ ਤੱਤ ਜ਼ਿਆਦਾ ਹੈ। ਸਾਡੀ personality imbalance of the five element ਸਾਡੀ ਪਰਸਨੈਲਿਟੀ ਘੜੀ ਜਾਂਦੀ ਹੈ। ਤੇ ਜਦੋਂ ਆਪਾਂ ਗੁਰਬਾਣੀ ਪੜ੍ਹਦੇ ਹਾਂ, ਸਾਡੇ ਸਰੀਰ ਦੇ ਫਾਈਵ ਐਲੀਮੈਂਟਸ ਬੈਲੈਂਸ ਹੋ ਜਾਂਦੇ, ਜਿਹਦੇ ਨਾਲ ਸਾਡੀ ਪਰਸਨੈਲਿਟੀ ਅਲਟੀਮੇਟਲੀ ਬੈਲੈਂਸ ਹੋ ਜਾਂਦੀ। ਹੁਣ ਜਿਵੇਂ ਮੈਂ ਐਗਜ਼ਾਮਪਲ ਦਵਾਂ, ਵਾਹਿਗੁਰੂ ਜੋ ਹੈ, ਵਾਹ ਜੋ ਹੈ ਇਹਦੇ 'ਚ ਪਾਣੀ ਤੱਤ ਦਾ ਨਾਦ ਹੈ। ਜਦੋਂ ਆਪਾਂ ਬੋਤਲ ਚੋਂ ਪਾਣੀ ਬਾਹਰ ਕੱਢਾਂਗੇ ਤਾਂ ਉਹ ਸਾਊਂਡ ਆਏਗਾ ਵਾਹ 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 ਵਾਹ। ਵਾਹ ਜਿਹੜਾ ਹੈ ਇਹ ਪਾਣੀ ਤੱਤ ਦਾ ਨਾਦ ਹੈ। ਹੇ ਜੋ ਹੈ ਇਹ ਹਵਾ ਤੱਤ ਦਾ,
ਹਮ।
ਗੂ ਜੋ ਹੈ ਧਰਤੀ ਦਾ। ਗੁਫਾ 'ਚ ਚਲ ਜਾਓ, ਖੇਤ 'ਚ ਚਲ ਜਾਓ, ਅੰਡਰਗਰਾਉਂਡ ਮੈਡੀਟੇਸ਼ਨ ਕੋਈ ਸੈੱਲ ਦਾ ਬੇਸਮੈਂਟ 'ਚ ਚਲ ਜਾਓ, ਵੀ ਧੁਨੀ ਆਏਗੀ। ਜਿਹੜੀ ਨੈਚੁਰਲ ਫਾਇਰ ਹੈ, ਨੈਚੁਰਲ ਫਾਇਰ ਮਤਲਬ ਕਿ ਸਟੋਵ ਵਾਲੀ ਨਹੀਂ, ਅੱਗ, ਜੰਗਲ 'ਚ ਅੱਗ ਲੱਗੀ ਹੋਈ ਤੇ ਅੱਗ ਤੇ ਤੁਹਾਨੂੰ ਧੁਨੀ ਸੁਣੇਗੀ ਰ ਰੂ ਜੋ ਹੈ ਇਹ ਅਗਨੀ ਤੱਤ ਹੈ। ਤੋ ਚਾਰ ਸਾਊਂਡ ਹੋ ਗਏ ਤੇ ਚਾਰ ਤੱਤ ਹੋ ਗਏ। ਤੇ ਜਿਹੜਾ ਇਹਨਾਂ ਤੋਂ ਪਹਿਲਾਂ ਸਾਇਲੈਂਸ ਆ, ਵਾਹ ਤੋਂ ਪਹਿਲਾਂ ਸਾਇਲੈਂਸ ਆ, ਗੁਰੂ ਜਦੋਂ ਸੰਪੂਰਨ ਆ ਉਦੋਂ ਵੀ ਸਾਇਲੈਂਸ ਆ, ਤੇ ਉਹ ਜਿਹੜਾ ਸਾਇਲੈਂਸ ਹੈ ਉਹ ਨਾਦ ਹੈ ਆਕਾਸ਼ ਤੱਤ ਦਾ। ਤੋ ਵਾਹਿਗੁਰੂ ਮੰਤਰ ਅੰਦਰ ਪੰਜੇ ਤੱਤ ਜਿਹੜੇ ਉਹ ਸਾਹਮਣੇ। ਤੋ ਇਸ ਤਰ੍ਹਾਂ ਗੁਰਬਾਣੀ ਦੇ ਵਿੱਚ ਜਿੰਨੇ ਹੀ ਸ਼ਬਦ ਹਨ, ਜੇ ਉਹਨਾਂ ਨੂੰ ਆਪਾਂ ਤੋੜ ਲਈਏ, ਉਹਨਾਂ 'ਚ ਪੰਜਾਂ ਤੱਤਾਂ ਦੀ ਸਮਤਾ ਹੈ।